ਬੱਚਿਆਂ ਕਨੀ ਨਹੀਂ ਝਾਕਦੀ। ਇਹ ਕੰਮ 'ਚ ਵੀ ਰਾਜ ਹੈ, ਅਗਲੇ ਨੂੰ ਪੈਸੇ ਲਵਾ ਕੇ ਦਵਾਉਣੀ ਹੈ। ਆਪਾਂ ਗਲਤ ਕੰਮ ਕਿਉਂ ਕਰੀਏ? ਦੋ ਚਾਰ ਕਰਨਾ ਮੈਂ ਉਹੀ ਥੋੜੀ ਫਿਰਦਾ ਜਾ ਫੁੱਟਬਾਲ ਤੈਨੂੰ ਮੈਂ ਉਹੀ ਦੇਖ ਲੂੰ। ਲੈ ਦੇ ਹੁਣ।
ਓਏ ਕਰਦਾ ਜਾ ਯਾਰ।
ਲੈ।
ਓਏ ਕੀ ਰੌਲਾ ਪਿਆ ਰੱਖਿਆ?
11 ਰੁਪਏ ਬਾਹਰ ਹੋਣਾ।
ਤੂੰ ਠੁਮਕਾ ਤਾਂ ਲਗਾ ਪਹਿਲੇ।
ਮੈਂ ਤਾਂ ਰੋਜ਼ ਨੱਚਦਾ ਐ। ਲੈ ਹੁਣ ਬਾਹਰ ਆ।
ਰੱਬ ਲੱਗਦੀ ਗੱਲ ਕਰਕੇ।
ਰੱਬ ਲੱਗਦੀ ਹੈ, ਧਰਤੀ ਲੱਗਦੀ ਹੈ ਹੀ ਨਹੀਂ।
ਧਰਤੀ ਲੱਗਦੀ।
200 ਉੱਤੇ ਲੈ ਲੈ।
ਨਹੀਂ ਜੀ, 100 ਨਾਲ। ਬੱਕਰੀ ਚੰਗੀ ਹੈ ਜੀ।
13.5 ਦੀ ਦੇ ਦੋ।
ਨਹੀਂ ਜੀ।
ਚਲਾਓ ਚਲੀਏ।
18।
ਕੈ ਰੁਪਈਆਂ ਦੀ ਹੈ ਜੀ?
ਪੱਟ ਵਿਆਹ ਵਾਲਾ ਕੰਮ ਕਰ।
ਕੀ ਮੰਗਿਆ ਤੈਂ ਹੁਣ ਦੱਸ?
28,000 ਰੁਪਈਆ ਜੀ। ਮਗਰ ਬੱਚੇ ਦੇਖ ਲੈ।
ਬੱਚੇ ਤਾਂ ਦੇਖ ਲੈ, ਬੱਚੇ ਤਾਂ ਨਹੀਂ ਮਾੜੇ ਦੋਏ।
ਫੇਰ?
ਤੁਹਾਡੀ ਮਰਜ਼ੀ ਹੈ। 18,000 ਦਿੰਦੇ ਨੇ ਬਾਈ।
ਕੋਈ ਗੱਲ ਨਹੀਂ ਜੀ।
ਹੈਂ?
ਚਾਹੇ 15,000 ਕਹਿਣ, ਆਪਾਂ ਨੂੰ ਕੀ ਕੋਈ ਗੁੱਸਾ।
ਵੀ ਕਹਿੰਦਾ ਆਪਾਂ ਬੱਗ ਵਾਲਾ ਮਾਲ ਨਹੀਂ ਲੈਣਾ। ਮੈਂ ਕਿਹਾ ਨਾ ਤਾਂ ਉਹ ਬੱਗ ਰੱਖੇ।
ਹਾਂ।
ਉਹ ਤਾਂ ਬਾੜ ਕੇ ਫਾਰਮ 'ਚ ਪੁੱਛਾ ਦੇਈ ਜਾਂਦਾ ਸਾਰਾ ਦਿਨ।
ਆਪਾਂ ਨਹੀਂ ਬੱਗ ਬੁੱਗ ਵਾਲਾ ਮਾਲ ਨਾ ਰੱਖਿਆ ਨਾ।
ਬਾਬੇ ਦੀ ਕਰਦਾ ਸੇਵਾ।
ਹਾਂ।
ਇਹਦੇ ਗੱਲ ਕਹੇ ਬੱਚੇ ਨੇ ਕਿਉਂ ਜੀ? ਹੈਂ? ਆ ਠੀਕ ਹੈ ਪੱਠ। ਇਹ ਕੈ ਸੂਏ ਹੈ ਜੀ? ਕੈ ਸੂਏ ਹੈ? ਅੱਛਾ।
ਦੇਖ ਫਿਰ।
ਆਜੋ ਜੀ।
ਕੀ ਆ ਨਾ ਪੱਠਾ ਨੇ ਕਿਹੜੇ?
ਕਿਉਂ ਜੀ, ਪਸੰਦ ਹੈ? ਪੁੱਛ ਲੈਣੇ ਆ ਪਹਿਲਾਂ, ਬੱਚੇ ਲਾ ਕੇ ਦਿਖਾਈ ਬਾਈ ਥੱਲੇ ਵੀ ਚੱਲਦੀ ਹੈ। ਕੀ ਗੱਲ ਬਾਈ, ਲੈਂਦੀ ਕਿਉਂ ਨਹੀਂ ਹੈ?
ਚਲੋ।
ਬੱਚਿਆਂ ਕਨੀ ਨਹੀਂ ਝਾਕਦੀ।
ਚਲੋ ਫਿਰ।
ਇਹ ਕੰਮ 'ਚ ਵੀ ਰਾਜ ਹੈ, ਅਗਲੇ ਨੂੰ ਪੈਸੇ ਲਵਾ ਕੇ ਦਵਾਉਣੀ ਹੈ। ਆਪਾਂ ਗਲਤ ਕੰਮ ਕਿਉਂ ਕਰੀਏ? 2-400 ਪਿੱਛੇ ਕਰਨਾ ਮੈਂ ਉਹੀ ਥੋੜੀ ਫਿਰਦਾ ਜਾ ਫੁੱਟਬਾਲ ਤੈਨੂੰ ਮੈਂ ਉਹੀ ਦੇਖ ਲੂੰ। ਲੈ ਦੇ ਹੁਣ।
ਓਏ ਕਰਦਾ ਜਾ ਯਾਰ।
ਲੈ।
ਓਏ ਕੀ ਰੌਲਾ ਪਿਆ ਰੱਖਿਆ?
11 ਰੁਪਏ ਬਾਹਰ ਹੋਣਾ।
ਤੂੰ ਠੁਮਕਾ ਤਾਂ ਲਗਾ ਪਹਿਲੇ।
ਮੈਂ ਤਾਂ ਰੋਜ਼ ਨੱਚਦਾ ਐ। ਲੈ ਹੁਣ ਬਾਹਰ ਆ, ਨਹੀਂ ਫਿਰ ਤੂੰ ਨੱਚ ਮੈਂ ਬਾਹਰੋਂ ਜਿੰਨੇ ਹੈਗੇ ਸਾਰੀ।
ਦੇਖ।
ਕਿਉਂ ਜੀ?
ਉਹ ਤੁਝੇ ਸਾਰੀ ਦੁਨੀਆ ਵੇਖਦੀ ਹੈ, ਕੋਈ ਇਤਨੇ ਕੈਮਰੇ ਲਗਾ ਰਹਾ, ਕੋਈ ਠੁਮਕਾ ਤਾਂ ਦਿਖਾਇਆ ਕਰ।
ਜਾ ਓਏ ਤੇਰੇ।
ਅਰੇ ਇਹ ਬਟਨ ਖੋਲ ਦੇ।
ਮੈਂ ਕਿਹੜਾ ਕੰਜਰੀ ਆ?
ਹਾਂ ਯਾਰ।
ਫਿਰ ਤੂੰ ਨੱਚ। ਲੈ ਹੁਣ 500 ਦਾ ਨੋਟ ਬਾਹਰ।
ਦੋਨੋਂ ਨਾਚ ਗਏ।
ਉਹ ਰੁਪਈਏ ਬਾਹਰ ਨਾ।
ਉਹ ਕੈਮਰਾ ਗਿਰ ਗਿਆ।
ਕੈਮਰਾ ਤਾਂ ਸਾਡਾ ਹੀ ਹੈ।
ਆ ਲਾ ਦੇ।
ਜਾ ਓਏ ਤੇਰੇ, ਕੁਛ ਨਹੀਂ ਤੈਂ ਸਵਾਦ ਦਿਖਾਇਆ।
ਦੇਖ ਦੇਖ, ਫੋਨ ਕਾਟ, ਫੋਨ ਕਾਟ ਦੇਗਾ।
ਹਾਂ, ਆ ਚੱਲੀਏ ਬਈ।
ਲੈ ਜਾਓ ਜੀ ਜਿੰਨੇ ਦੀ ਲੱਗਦੀ ਹੈ।
ਦੱਸੋ ਜੀ।
ਮੰਗਦੇ ਤਾਂ 19,000 ਹੈ। ਤੁਸੀਂ ਲੈ ਜਾਓ ਜਿੰਨੇ ਦੀ ਹੈਗੀ ਹੈ।
ਕਿੱਧਰ ਗਿਆ ਬਾਬਾ? ਦੇਖੋ ਜੀ, ਆਹ ਪਸੰਦ ਹੈ।
ਬੱਚੇ ਹੈ। ਇਧਰ ਆਡੀ ਯਾਰ ਮਾੜਾ ਜਿਹਾ। ਆ ਬੱਕਰੀਆਂ ਦੋਨੇ ਜੀ।
ਉਹ ਦੇਖੋ ਜੀ।
ਇਹਦੇ ਮਗਰ ਪਰ।
ਉਹਦੇ ਪਿੱਛੇ ਕੀ ਹੈ?
ਦੰਦ ਤਾਂ ਨਵੀਂ ਹੈ।
ਨਵੀਂ ਹੈ ਜੀ ਬੱਕਰੀ, ਛੇ ਦੰਦ ਹੈ। ਛੇ।
ਦੋ ਪੱਠਾਂ ਨੇ ਜੀ।
ਬੱਕਰੀਆਂ ਜੀ ਦੋਨੇ। ਆ ਪੂਲੇ ਜੇ ਬੱਕਰੇ ਇਸੇ ਦੇ ਆ ਵੱਡੇ, ਉਹ ਪਾਠੇ ਵੀ ਹੈ ਜੀ।
ਕੀ
ਹੈ?
ਕੀ ਭਲਾ ਇਹਦਾ?
ਲੈ ਜਾਓ ਜਿੰਨੇ ਦਾ ਧਾਰਾਂ ਜੀ, ਰਾਜੂ ਖੜਾ ਜਿਵੇਂ ਕਰ ਦੂ ਨਾ ਇਹਨਾਂ ਦਾ ਹੱਕ ਰੱਖੀ ਨਾ ਮੇਰਾ। ਕਿਉਂ ਕੋਈ ਅਸੀਂ ਸੱਤਰਾਂ ਦੀ ਮੈਲਾ ਇਹੋ ਜਿਹੀ ਨੇ ਪੁੱਛਾ ਮੁੰਦਾ ਹੁਣ ਇਹਨਾਂ ਦੀਆਂ।
ਅੱਛਾ।
ਧਾਰਾ ਮਾਰ ਕੇ ਦੇ।
13,000 ਦੇ ਦਈਏ ਜੀ।
ਨਹੀਂ ਜੀ, 13।
ਪੱਠ ਵੀ ਦੇਸੀ ਵਰਗੀ ਹੋਇਆ।
ਨਹੀਂ, ਚਲੋ ਜੀ ਤੁਹਾਡੇ।
ਭੀੜ ਤਾਂ ਹੈ ਬਈ।
ਨਹੀਂ।
ਉਹ ਤਾਂ ਇੱਕ ਸੂਈ ਹੋਈ ਕਰਕੇ ਜਾਂਦੀ ਹੈ ਇਹ।
ਨਹੀਂ, ਤੁਸੀਂ ਰੱਬ ਲੱਗਦੀ ਗੱਲ ਕਰਕੇ ਦੇ।
ਰੱਬ ਲੱਗਦੀ ਹੈ, ਧਰਤੀ ਲੱਗਦੀ ਹੈ ਹੀ ਨਹੀਂ।
ਧਰਤੀ ਲੱਗਦੀ।
200 ਉੱਤੇ ਲੈ ਲੈ।
ਨਹੀਂ ਜੀ, 100 ਨਾਲ। ਬੱਕਰੀ ਚੰਗੀ ਹੈ ਜੀ।
13.5 ਦੀ ਦੇ ਦੋ।
ਨਹੀਂ ਜੀ।
ਚਲਾਓ ਚਲੀਏ।
ਚਲੋ 18,000 ਦੀ ਲੈ ਜਾਓ।
ਨਾ ਜੀ। ਨਾ ਜੀ।
17,000 ਦੀ ਲੈ ਜਾਓ। ਝੋਲੇ ਵਾਲੀ ਬੱਚਾ ਵੀ ਬੈਠਾ ਹੋਊ ਉੱਥੇ, ਤਾਜੀ ਹੈ। ਆ ਝੋਲਾ ਲਾ ਕੇ ਦਿਖਾ ਦੇ, ਦੇਖ ਲੈ ਰਾਜੂ, ਦੇਖ ਲੈ ਇੱਧਰ ਦੀ
ਕਿੱਧਰ ਗਿਆ ਲਾਣੇਦਾਰ ਤੇਰੇ ਨਾਲ ਦਾ?
ਆਏ ਬਾਬਾ ਆ ਹੋ ਗਿਆ ਉਧਰ। ਆ ਦੇਖ ਲੈ ਮਾਰਨੇਗਾ।
ਅੱਛਾ।
ਅੰਦਰ ਦੀ ਹੋ ਜਾ, ਇੱਧਰ ਦੀ।
ਭਾਈ ਕਰੋ ਪਸੰਦ। ਕਿੱਧਰ ਗਿਆ ਲਾਣੇਦਾਰ? ਮੁੰਡੇ ਦੇ ਨਾਲ ਦਾ ਬੰਦਾ। ਤੋਰੀ ਗਾਹ ਨੂੰ ਬਾਈ।
ਆ ਲੋਹੀ।
ਆਓ ਜੀ, ਆਓ ਜੀ, ਤਾਜੀ ਸੀ।
ਥਣ ਚ ਫਰਕ ਲਾ।
ਉਹ ਬੈਠਾ ਬੱਚਾ।
ਉਹ ਨਹੀਂ।
ਅੱਛਾ, ਇਹ ਕਹਿੰਦਾ ਵੀ ਇਹ ਨਹੀਂ ਲੈਣੀ।
ਕੋਈ ਨਾ, ਕੋਈ ਗੱਲ ਨਹੀਂ।
ਚੱਲ ਕੋਈ ਨਾ, ਫਿਰ ਹੋਰ ਦੇਖ ਲਾਂਗੇ। ਸੂਣ ਵਾਲੀ ਚੱਲੂ।
ਉਹ ਦੋ ਲੈ ਲਈਆਂ ਸੀ।
ਸੂਣ ਵਾਲੀਆਂ ਲੈ ਲਈਆਂ ਉਰੀ ਅੱਧੂ ਪਹਿਲਾਂ।
ਦੋ ਲੈ।
ਅੱਛਾ।
ਝੋਲਾ ਖੋਲੋ। ਲਓ ਜੀ।
ਪਰਾਂ ਨੂੰ ਤੋਰੀ, ਪਰਾਂ ਨੂੰ ਤੋਰ।
ਝੋਲਾ ਦਾ ਫੱਟਾ ਕੱਢ ਦੇ।
ਝੋਲਾ ਤਹਾਂ ਟੰਗ ਦੇਗਾ।
ਲਓ ਜੀ।
ਦੰਦ ਕਿਵੇਂ ਆ ਬਾਈ?
ਲਓ ਜੀ।
ਕੈ ਰੁਪਈਆਂ ਦੀ ਹੈ ਜੀ?
ਮੁੱਲ ਤਾਂ 26,000 ਆ ਜੀ।
ਅੱਛਾ, ਬੱਚਾ ਇੱਕੋ ਹੀ ਹੈ ਇਹਦੇ ਥੱਲੇ?
ਕਾ ਵੀ ਸੂਈ। ਹਾਂ, ਦੋ ਬੱਚਿਆਂ ਵਾਲੀ ਆ ਜੀ।
ਦੋ ਬੱਚਿਆਂ ਵਾਲੀ ਕਿਹੜੀ ਹੈ?
ਇਹ ਲੋਟ ਆ ਉਹਦੇ ਨਾਲ।
ਆ ਇਹਦੇ ਦੋ ਬੱਚੇ ਨੇ।
ਅੱਛਾ, ਕਿਉਂ ਜੀ, ਇਹਦਾ ਕੀ ਮੰਗਦੇ ਜੀ?
ਇਹਦਾ 28,000 ਰੁਪਈਆ ਜੀ।
ਇਹਦਾ ਖੋਲ ਕੇ ਦਿਖਾ ਝੋਲਾ।
ਆਸ ਵੀ ਹੈ।
ਹੈ?
ਬਈ ਆਸ ਹੋ ਰਹੀ ਆ, ਕਰਾਈ ਨਹੀਂ।
ਕਰਾਈ ਨਹੀਂ।
ਉਹ ਬੰਦਾ ਝੂਠ ਨਹੀਂ ਬੋਲਦਾ। ਇਹ ਲੋਟ ਹੈ ਪੱਠ, ਥਣ ਥੁਣ ਵੀ ਹੁਸ਼ਿਆਰ ਨੇ।
ਆਹ ਦੋ ਬੱਚੇ ਨੇ ਇਹਦੇ।
ਉਹਦੇ ਥਣ ਚ ਫਰਕ ਲੱਗਿਆ ਮੈਨੂੰ।
ਆਹ ਤੇ ਇੱਕ ਆਹ।
ਇਹ ਬੱਚੇ ਵੀ ਅੱਜ ਵੇਚ ਲੈ, ਅੱਧ ਮੁੱਲ ਵੱਢੂਗੀ ਤੇ ਰੱਖ ਵੀ ਲੈ। ਉਹ ਬਾਈ ਤਾਰਾਂ ਮਾਰੀ ਦੀਆਂ ਮੜੀਆਂ ਆ ਬੱਚਾ ਮੋੜ ਦੇ ਪਰਾਂ ਉੱਪਰ ਤਾਰਾਂ ਮਾਰੀ ਦੂਏ ਚੋਂ ਵੀ ਦੰਦ ਦਿਖਾਈ ਮੈਜਰਾ।
ਥਣ ਦੱਬਣੇ ਨਹੀਂ ਆਉਂਦੇ ਉਹ।
ਉਹ ਇਹਨਾਂ ਨੂੰ ਕੀ ਪਤਾ ਥਣ ਦੱਬਣ ਦਾ, ਕਿਹੜਾ ਰੋਜ਼ ਬਾਲਟੀਆਂ ਲੈ ਕੇ ਦੁੱਧ ਚੋਂਦੇ ਨੇ ਇਹ।
ਨਹੀਂ, ਜੇ ਹੁਣ ਬਾੜੇ 'ਚ ਰੱਖਿਆ ਕੁਛ ਤਾਂ ਇਹਨੂੰ ਆਉਣਾ ਚਾਹੀਦਾ।
ਚੋਣ ਦੇ ਵੀ ਕਈ ਸਟਾਈਲ ਹੁੰਦੇ ਨੇ। ਮਿੰਟਾਂ ਦੇ ਨਾਲ ਸਕਿੰਟਾਂ 'ਚ ਬੱਕਰੀ ਚੋਈ ਜਾਂਦੀ ਹੈ ਜੇ ਕੋਈ ਚੋਵੇ।
ਲਓ ਜੀ, ਲਓ ਜੀ।
ਪੂਰੀ ਵਧੀਆ, ਅੱਠ ਦੰਦ ਫਰੈਸ਼ ਹੈ।
ਦੋ ਚੋ 2-5 ਮਿੰਟ ਤਾਂ ਬਹੁਤ ਦੂਰ ਦੀ ਗੱਲ ਹੈ, ਤਾਂ 2 ਮਿੰਟਾਂ 'ਚ ਬਾਲਟ ਖਾਲੀ ਹੋ ਜਾਂਦੀ ਆ ਬੱਕਰੀ। ਕਰਨ ਵਾਲਾ ਚਾਹੀਦਾ ਇਹ ਕੀ ਮੱਝ ਗਏ ਆ।
ਹਾਂ, ਲੈ ਵੀ ਮੈਨੂੰ ਵਿੱਚ ਵੜਨ ਦੇ ਆ, ਬੱਕਰੀ ਲਵਾਂਗੇ ਆਪਾਂ ਭਰਾ। ਸਾਈ ਦੇ ਮੈਨੂੰ। ਲੈ ਬਈ ਛੋਟੇ ਭਾਈ ਇੱਧਰ ਆ,
ਆਜੋ ਜੀ, ਆਜੋ ਆਜੋ ਜੀ, ਆਜੋ ਜੀ, ਆਜੋ।
ਸਾਈ ਦਿਓ ਜੀ 500 ਦਾ ਨੋਟ। ਮੈਜਰਾ ਉਰਾਂ ਫੜ ਲਿਆ ਬੱਕਰੀ ਦਾ ਕੰਨ।
ਲਓ ਜੀ।
ਬਣਦੀ ਤੀ ਬਣਵਾਈ ਨਹੀਂ ਹੈ।
ਨਾ ਬਣਦੀ ਆ ਰਾਜੂ, ਬਣਵਾਈ ਨਹੀਂ ਯਾਰ, ਬਣਵਾਈ ਨਹੀਂ।
ਕਿਉਂ ਜੀ ਪਸੰਦ ਹੈ? ਹੈ
ਲਾਓ ਰੇਟ ਤਾਂ ਲਾਓ ਨਾ।
ਮੈਜਰਾ ਸਹੀ ਜਿਹੀ ਦੱਸ ਦੇ ਬਾਈ।
ਮੈਂ ਸਹੀ ਕਰਿਆ ਰਾਜੂ ਮੁੱਲ, ਬਾਹਲਾ ਬਾਹਲਾ ਨਹੀਂ ਆਪਾਂ ਨੇ ਲੰਬ ਚੜਾਓ ਰੱਖਿਆ ਅੱਜ।
ਹੈ ਹਾਂ,
ਆਪਾਂ ਤਾਂ ਚੱਟ ਮੰਗਣੀ ਪੱਟ ਵਿਆਹ ਵਾਲਾ ਕੰਮ ਕਰ।
ਕੀ ਮੰਗਿਆ ਤੈਂ ਹੁਣ ਦੱਸ?
28,000 ਰੁਪਈਆ ਜੀ। ਮਗਰ ਬੱਚੇ ਦੇਖ ਲੈ।
ਬੱਚੇ ਦਾ ਦੇਖ ਲੈ,
ਠੀਕ ਆ।
ਬੱਚੇ ਤਾਂ ਨਹੀਂ ਮਾੜੇ ਦੋਏ।
ਫੇਰ
ਦੋਨੇ ਮੇਲ ਨੇ ਬੱਚੇ।
ਹੈ ਜੀ, ਇੱਕ ਪੱਠਾ ਜੀ, ਇੱਕ ਬੱਕਰਾ।
ਆ ਬੱਕਰਾ ਹੈ ਜੀ, ਉਹ ਪੱਠਾ ਹੈ।
ਉਹ ਪੱਠਾ।
ਤੁਸੀਂ ਦੱਸੋ ਕਿਵੇਂ ਕਰੀਏ?
ਹਾਂ,
ਦੇਖੋ ਜੀ, ਲਾਓ ਲਾਓ।
ਲਾਵਾਂ ਮੁੱਲ? ਤੂੰ ਦੱਸੇਗਾ ਮੇਰੇ ਕੰਨ 'ਚ।
ਕਰ ਲਓ ਉਧਰ।
ਤੂੰ ਪਰਾਂ ਨੂੰ ਹੋ ਜਾ ਭਾਈ, ਸੁਣ ਨਾ ਜਾਵੇ ਤੈਨੂੰ।
ਲਓ ਜੀ ਲਓ,
ਦੱਸ ਦਿਓ।
18 ਲਾ ਲਓ।
ਅੱਛਾ ਜੀ, 18 ਲਾ ਦਨੇ, ਪਰ ਦੇਣੀ ਤਾਂ ਹੈ ਨਹੀਂ।
ਠੀਕ ਹੈ।
ਪਰ ਦੇਖ,
ਦੇ ਮੈਨੂੰ ਪਤਾ ਨਾ 18 ਦੀ ਦੇਣੀ ਨਹੀਂ, ਬੱਕਰੀ ਥੱਲੇ ਬਰੋਬਰ ਦੇ ਬੱਚੇ ਨੇ।
ਕੋਈ ਦਿੱਕਤ ਨਹੀਂ।
ਉਹ ਤੁਹਾਡੀ ਮਰਜ਼ੀ ਆ। 18,000 ਦਿੰਦੇ ਨੇ ਬਾਈ।
ਕੋਈ ਗੱਲ ਨਹੀਂ ਜੀ, ਚਾਹੇ 15,000 ਕਹਿਣ, ਆਪਾਂ ਨੂੰ ਕੀ ਕੋਈ ਗੁੱਸਾ।
ਹੈ
ਚਲੋ
ਹੈ ਜੀ,
ਦੇਖੋ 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 ਦੇਖੋ।
ਫਿਰ ਐ ਤਾਂ ਨਹੀਂ ਮਿਲਦੀ ਜੀ ਬੱਕਰੀ, ਬੱਚੇ ਵੀ ਬਰੋਬਰ ਦੇ ਨੇ ਦੋ।
ਉਹ ਬਈ ਸਾਨੂੰ ਵੀ ਨਹੀਂ ਮਿਲਦੀਆਂ ਹੈਂ,
ਮੇਰੀ ਗੱਲ ਤੇ ਖੜੋਗੇ?
ਸਾਨੂੰ ਵੀ ਨਹੀਂ ਮਿਲਦੀਆਂ।
ਹੈ
ਸਾਡੇ ਕਿਹੜਾ ਰੋਜ਼ ਇਹ ਸੂੰਦੀਆਂ ਨੇ।
ਨਹੀਂ, ਜ਼ਿਆਦਾ ਨਹੀਂ, ਰੱਬ ਲੱਗਦੀ ਗੱਲ ਕਰਾਂਗੇ ਆਪਾਂ, ਗਲਤ ਗੱਲ ਮੈਂ ਕਰਦਾ ਹੀ ਨਹੀਂ।
ਹਾਂ, ਫਿਰ ਰਹਿਣ ਦੇ, ਆਪਾਂ ਕਾਹਨੂੰ ਅਗਲੇ ਦਾ ਪਰਦਾ ਚੱਕੀਏ ਨਾ। ਠੀਕ ਹੈ ਗੱਲ ਨਾ, ਅਗਲੇ ਦੀ ਨੰਗੀ ਕਿਉਂ ਕਰੀਏ ਬੱਕਰੀ? ਇਹ ਤਾਂ ਪੁੱਛਦੇ ਆ ਨੂੰ ਸਰਦਾਰ ਨੂੰ। ਇਹਦੇ ਗੱਲ ਤਿੰਨ ਬੱਚੇ ਨੇ ਜੀ।
Male female?
ਉਹ ਤਾਂ ਪਤਾ ਨਹੀਂ ਵੀ ਮੇਮਨੇ ਨੇ ਕਿ ਮੇਮਨੀਆਂ।
ਇੱਕ ਮੇਮਣਾ, ਦੋ ਮੇਮਣੇ ਜੀ ਇਹਦੇ।
ਕਦ ਸੂਈ ਹੈ ਜੀ ਇਹ?
4, 5, 6 ਦਿਨ ਹੋ ਗਏ ਜੀ ਬਸ। ਆਹ ਨਾੜੂ ਦੇ ਨਾਲ ਆ ਬੱਚਾ, ਛੋਟੀ ਆ।
ਪਸੰਦ ਆ ਜੀ? ਪੁੱਛਦੇ ਆ ਬਾਈ, ਕੀ ਮੰਗਦੇ ਜੀ?
ਕੱਲੀ ਦਾ, ਜੋੜੇ ਦਾ? ਕੱਲੀ ਦਾ 25,000 ਮੰਗਦਾ ਤਿੰਨ ਵਾਲੀ ਦਾ, ਦੂਜੀ ਦਾ ਨਾ 23, ਤੇ ਜੋੜਾ ਕਰੇਗਾ 45।
ਕਿਉਂ ਜੀ, ਇੱਕ ਲੈਣੀ ਹੈ? ਆਹੀ ਲੈਣੀ ਓਨਲੀ? ਕੋਈ ਵੀ ਨਹੀਂ ਲੈਣੀ? ਫਿਰ ਚਲੋ ਗਾਹਾਂ, ਫਿਰ ਤਾਂ ਕੀ ਕਹਾਂਗੇ ਅਗਲੇ ਨੂੰ। ਚਲੋ ਜੀ। ਅੱਛਾ ਜੀ, ਖਰਚਾ ਬਾਬਾ। ਹਾਂ ਜੀ।
ਆਪਾਂ ਨੇ ਬੱਗ ਦਾ ਮਾਲ ਹੀ ਲੈਣਾ ਹੈਗਾ।
ਬਠਿੰਡੇ ਕੰਨੀ ਆ।
ਬੱਬੂ, ਓ ਬੱਬੂ।
ਹਾਂਜੀ।
ਕਿਹੜੀ ਹੈ ਜੀ?
ਇਹਦੇ ਮਗਰ ਦੋ ਬੱਚੇ ਨੇ ਜੀ, ਇੱਕ ਆਹ ਬੱਚਾ ਜੀ, ਇੱਕ ਆਹ ਰਿਹਾ।
ਆ ਜਾ ਯਾਰ, ਤੇਰਾ ਤਾਂ ਕੰਮ ਹੋਇਆ।
ਭਾਅ ਪੁੱਛ।
ਬਾਬਾ ਕਹਿੰਦਾ ਬਾਈ, ਗੱਲ ਸੁਣ ਲਾਣੇਦਾਰ ਕਹਿੰਦਾ।
ਹਾਂਜੀ।
ਤੂੰ ਐ ਬਾਬਾ ਤਾਂ ਸੱਚ, ਤੂੰ ਐ ਪੁੱਛਾ ਦਿੰਦਾ ਯਾਰ, ਹੋਰ ਭੁੱਲ ਜਾਂਦੇ ਆ ਨਾ। ਵੀ ਕਹਿੰਦਾ ਆਪਾਂ ਬੱਗ ਵਾਲਾ ਮਾਲ ਨਹੀਂ ਲੈਣਾ। ਮੈਂ ਕਿਹਾ ਨਾ ਤਾਂ ਉਹ ਬੱਗ ਰੱਖੇ।
ਹਾਂ।
ਉਹ ਤਾਂ ਬਾੜ ਕੇ ਫਾਰਮ 'ਚ ਪੁੱਛਾ ਦੇਈ ਜਾਂਦਾ ਸਾਰਾ ਦਿਨ।
ਆਪਾਂ ਨਹੀਂ ਬੱਗ ਬੁੱਗ ਵਾਲਾ ਮਾਲ ਨਾ ਰੱਖਿਆ ਨਾ।
ਬਾਬੇ ਦੀ ਕਰਦਾ ਸੇਵਾ।
ਹਾਂ।
ਤੇ ਇਹ ਮੁੱਲ ਲਿਆਉਂਦਾ ਫਾਰਮਾਂ 'ਚੋਂ, ਜਿਹੜੇ ਫਾਰਮ ਉੱਜੜਦੇ ਨੇ, ਜਿਨ੍ਹਾਂ ਤੋਂ ਨਹੀਂ ਸਮਝਿਆ ਲੱਗਦਾ ਮੇਰਾ ਫਾਰਮ ਪੱਕਿਆ ਹੋਊਗਾ। ਮਾਲ ਇਹ ਫਾਰਮ ਦਾ। ਬੱਕਰਾ ਦੇਖ ਲਓ, ਟਾੜ ਫਿਰਦਾ ਚੜਦਾ ਪੱਠਾਂ ਤੇ। ਲਓ ਨਾ ਲਓ, ਮਰਜ਼ੀ ਤੁਹਾਡੀ ਹੈ, ਮਾਲ ਬੱਗ ਦਾ ਨਹੀਂ ਹੈਗਾ।
ਕੀ ਰੇਟ ਕਰਦਾ ਤੂੰ?
ਘਰੇ ਖੜਾ ਮਾਲ ਆ ਜੀ।
ਚਾਰ ਨਾਲੀਆਂ ਦਾ ਸਾਡੇ ਲਵੇ ਨੇ ਹੁਣ ਮੁੰਡੇ ਸਾਡੇ, ਮੈਨੂੰ ਐ ਪਤਾ ਵੀ ਫਲਾਣੀ ਨਹਿਰ ਤੇ ਅਰਜਨ ਵੜਦੇ ਨੇ, ਉਹ ਨੇ ਬੱਗ ਦੀਆਂ ਤਾਂ।
ਹੈਲੋ।
ਕੀ ਮੰਗਦੇ ਹੋ?
ਪਹਿਲਾਂ ਤੁਸੀਂ ਪਸੰਦ ਕਰੋ ਕਿਹੜੀ ਲੈਣੀ ਹੈ, ਕਿਹੜੀ ਨਹੀਂ।
ਕਹਿੰਦੇ ਆ ਕਿੰਨੇ ਦੋ
ਸਤਿ ਸ੍ਰੀ ਅਕਾਲ ਵੀਰੇ, ਮੈਂ ਠਹਿਰ ਕੇ ਕਰਦਾ।
ਸ਼ੇਰੀ।
ਹਾਂ, ਸ਼ੇਰੀ।
ਸ਼ੇਰੀ ਲੈ ਬਾਬੇ ਰੋਡੀ। ਬੱਚੇ ਦਿਖਾ, ਨਾਲੇ ਉਹਦੇ ਪੱਠ ਲਿਆ।
ਲਓ ਜੀ।
ਐ ਨੂੰ ਕਰ। ਇਹ ਮੈਨੂੰ ਕੁਛ ਪੱਠ ਲੋਟ ਲੱਗੀ। ਦੰਦ ਦੇਖੀ ਇਹਦੇ ਦੰਦ। ਇਹ ਵੀ ਕੀਲੇ ਵਾਲੀ ਓ ਹੈ।
ਹਾਂ ਜੀ ਹਾਂ, ਕਿੱਲੇ ਵਾਲੇ ਚਾਰ ਦਾ।
ਚਾਰ ਦੰਦ ਮੇਮਨੀ ਵਾਲਾ, ਨਵੀਂ ਜਮੀ ਕੋਕਾ ਪੀਸ ਹੈ। ਹੁਣ ਮਰਜ਼ੀ ਤੁਹਾਡੀ ਹੈ ਭਾਈ ਲੈਣੀ ਲਵਾਉਣੀ।
ਫੜੀ ਮੜਾ ਕੰਨ ਫੜੀ।
ਬੱਚੇ ਕਹੇ ਨੇ ਬਈ ਦੇ?
ਦੋ ਫੜੀ ਕੰਨ ਫੜੀ।
ਆ ਬੱਚਾ ਹੋਰੇ ਚੁੰਗ ਗਿਆ।
ਤੇ ਦੋਨੇ ਹੀ ਇਹਦੇ ਨੇ।
ਅੱਛਾ, ਇਸੇ ਦੇ ਨੇ।
ਛੱਡੀ ਆ, ਝੋਲਾ ਛੱਡ ਦੇ।
ਅੱਛਾ।
ਦੱਸ ਦੱਸਦੇ ਆ।
ਭਾਵੇਂ ਉਹਨੂੰ ਝੋਲਾ ਪਾ ਦੇਣ ਦੇ।
ਉਹ ਖੜ ਜਾ ਯਾਰ।
ਲਓ ਜੀ, ਛੱਡ।
ਬਾਬਾ, ਭਜਾਉਣ ਵਾਲਾ ਮੁੱਲ ਨਾ ਕਰੀਂ ਕਿ ਮੈਂ ਵਿੱਚੇ ਆਵਾਂ।
ਮੈਂ ਵਿੱਚ ਆ ਜਾਊ।
ਰਸਤਾ ਮੈਂ ਆਉਣਾ ਪਰ ਲੰਘ ਕੇ।
ਹੋਰ
ਨਹੀਂ ਬਾਬਾ, ਉਹਨੂੰ ਛੱਡ, ਤੂੰ ਇਸੇ ਦਾ ਕਰ ਯਾਰ।
ਨਾ ਜੀ, ਜੋੜੀ ਚੱਲਦੀ ਹੈ, ਜੋੜੀ ਦਾ ਕਰ ਲੈ, ਲੈ ਫੜ, ਦੋਨੇ ਘਰ ਦੋਨੇ
ਇੱਕ ਤਾਂ ਅਜੇ ਲਈ ਨਹੀਂ, ਤੂੰ ਦੋ ਦਿਨ।
ਪਰ ਜੋੜੀ ਦਾ ਇਕੱਠਾ ਹੋ ਜੂ।
ਕਿਉਂ ਜੀ, ਜੋੜੀ ਲੈਣੀ ਹੈ? ਇੱਕ ਜੇ ਜੋਗੀ ਗੁੰਜਾਇਸ਼ ਹੈ ਬਾਬੇ।
ਫੜ ਫਿਰ ਕੰਨ, ਕੰਨ ਫੜ ਫਿਰ ਕੰਨ।
ਲੈ ਛੱਡ ਦੇ।
ਲਿਆਓ ਜੀ, ਕੀ ਦਿੰਦੇ ਹੋ ਦੱਸੋ।
ਕੈ ਪੈਸਿਆਂ ਦੀ ਆ ਦੱਸ ਬਸ ਤੂੰ।
28,000 ਰੁਪਏ ਮੁੱਲ ਕਰਦੇ ਆ ਜੀ।
ਮਾਸੜ ਕਾਹਨੂੰ ਬਣਾਉਣਾ, ਔਖਾ ਹੋਵੇਗਾ ਫਿਰ, ਟੰਬੇ ਲੈ ਕੇ ਗੈਲ ਨਾ ਪੈ ਜਿਓ ਮੇਰੇ ਕੱਲ ਨੂੰ। ਹਾਂ ਵੀ ਮਾਸੜ ਬੁੜੀ ਲਵੇ ਆਉਂਦਾ ਹੈ। ਸਿੱਧੀਆਂ ਗੱਲਾਂ ਨੇ, ਮਾਸੜ ਕਾਹਨੂੰ ਬਣਾਉਣਾ ਪਤੰਦਰਾ, ਤੂੰ ਮੈਨੂੰ ਨਹੀਂ ਜਾਣਦਾ, ਮੈਂ ਤੈਨੂੰ ਨਹੀਂ ਜਾਣਦਾ। ਨਵੀਂ ਨਾ ਨਾ ਰਿਸ਼ਤੇਦਾਰੀ ਕੱਢ। ਮੇਰਾ ਕਸੂਰ ਨਹੀਂ ਹੈਗਾ, ਵੀਡੀਓ ਚ ਕਹਿ ਲਾ ਕਹਿਣਾ ਮੈਂ। ਆਪਦੇ ਆਪੇ ਬਣਾਈਆਂ ਨੇ ਫੁੱਫੜ ਨਾ ਇਹ ਮੁੰਡੇ ਦਾ ਕੁੱਕੜ। ਹੁਣ ਤਾਇਆ ਤਾਂ ਮੈਂ ਇਹਨਾਂ ਦਾ ਲੱਗਦਾ।
ਚੱਲ ਮਾਸੜ ਵੀ ਬਣ ਜਾ ਕਿਸੇ ਦਾ।
ਕਾਨੂੰ ਬਣ ਜਾ, ਡੰਡੇ ਪਵਾ ਦੇ ਮੇਰੇ।
ਲੈ।
ਕੱਟ ਲਾਉਣ ਦੇ ਟਾਈਮ 4 ਦਿਨ ਮੰਡੀਆਂ 'ਚ। ਹਾਂ, ਪਸੰਦ ਹੈ?
ਕਹਿੰਦਾ ਜੀ ਦੱਸੋ ਜੀ, ਤੁਹਾਨੂੰ ਦੱਸਿਆ ਸੀਗਾ, ਬਸ ਦੇਖ ਲਓ।
ਬਾਈ ਖੁੱਲ ਕੇ ਦੱਸ, ਐ ਬੱਕਰੀ ਨਾ ਇਹ ਕੋਈ ਦੇਵੇ ਆਪਾਂ ਨੂੰ, ਨਾ ਆਪਾਂ ਲੈ ਸਕਦੇ। ਇਹ ਤਾਂ ਜੈ ਮਾੜਾ ਜਾ ਉੱਧਰ, ਜੈ ਮਾੜਾ ਜਾ ਉੱਧਰ, ਓਲਾ ਥੋੜਾ ਹੀ ਹੁੰਦਾ।
ਥੋੜੀ ਉਹਨਾਂ ਆ ਗਿਆ ਵੱਧ ਨਹੀਂ।
ਚਲੋ ਦੱਸੋ ਤਾਂ ਸਹੀ।
ਫਿਰ ਮੇਰੇ ਕੰਨ 'ਚ ਦੱਸ ਦੇ ਤੂੰ, ਮੈਂ ਕੱਚਾ ਹੀ ਕੁਛ ਕਹਿ ਦਾਂ ਆਪਦੇ ਆਪ। ਤੁਸੀਂ ਕਹਿ ਦੋ ਬਾਈ ਰਾਜੂ ਗਲਤ ਕਰਤਾ ਤੈਂ।
ਦੱਸ ਦਿਓ, ਦੱਸ ਦਿਓ, ਕੋਈ ਗੱਲ ਨਹੀਂ, ਆਪਾਂ ਇੱਥੇ ਆਪਾਂ ਦਾ ਰੇਟ ਲਾ ਦਾ, ਬਸ ਠੀਕ ਆ।
15 ਮੰਨੋ।
ਨਹੀਂ ਜੀ, 15 ਦਾ ਮੇਮ ਨਹੀਂ ਵੀ ਦਿੰਦਾ ਇਹ।
ਕੋਈ ਨਹੀਂ, ਇਹ ਮਰਜ਼ੀ ਹੈ, ਨਹੀਂ
ਮੈਂ ਹੁਣ ਪਕਾਈ ਦਾ ਨਹੀਂ ਕਰਨੀ। ਕਿਉਂ ਰੋਜ਼ ਦਾ ਗਾਹਕ ਹੈ, ਉਹ ਵੇਚਣ ਵਾਲਾ ਮਾਲ, ਉਹਦੇ ਨਾਲ ਆਪਾਂ ਕਿਉਂ ਪਕਾਈ ਕਰੀਏ?
ਲੱਖ ਦਾ ਫਰਕ ਤਾਂ ਹੁੰਦਾ ਹੀ ਹੈ।
ਨਹੀਂ ਜੀ, ਲੱਗ ਕੇ ਕਿਸੇ 'ਚ ਵੀ ਨਹੀਂ ਮਾਲ ਧਰਦਾ।
ਅਸੀਂ ਲੁਧਿਆਣੇ ਦੇ ਆ।
ਕੋਈ ਗੱਲ ਨਹੀਂ ਜੀ, ਮੈਂ ਕੱਚਾ ਕੰਮ ਨਹੀਂ ਕਰਦਾ। ਮੈਨੂੰ ਕਹਿੰਦੇ ਨੂੰ ਸੰਗ ਲੱਗਦੀ ਆ, ਤੁਸੀਂ ਕਹਿ ਦਿਓ ਕਿਹੜਾ
ਨਹੀਂ ਜਦੋਂ ਫਿਰ
ਹੈ। ਫਿਰ ਤਾਂ ਐ ਬੱਕਰੀ ਆਪਾਂ ਨੂੰ ਹੱਥਾਂ ਤੇ ਨਹੀਂ ਮਿਲਣੀ, 15 ਵਾਲੀ ਤਾਂ ਮਿਲਣੀ ਨਹੀਂ। ਸਿਉਨਾ ਤਾਂ ਸਿਉਨੇ ਦੇ ਭਾਅ ਮਿਲੂਗਾ, ਕਿਉਂ ਜੀ?
ਨਾ ਠੀਕ ਹੈ ਜੀ।
ਪਿੱਤਲ ਪਿੱਤਲ ਦੇ ਭਾਅ ਮਿਲੂ, ਚਾਂਦੀ ਚਾਂਦੀ ਦੇ ਭਾਅ ਮਿਲੂ।
ਕੋਈ ਨਹੀਂ, ਭੁੱਖ ਦੀ ਲਓ।
ਹੈ ਮੈਂ ਕੁਛ ਕਹਿ ਦਿਆਂ ਨਾ ਕਹਾਂ, ਫਿਰ ਤਾਂ ਲੋੜ ਹੀ ਨਹੀਂ ਪਕਾਈ ਕਰਨ ਦੀ।
ਮੁਲਕ ਦੇ ਫਾਇਦਾ।
ਨਾ ਫਿਰ ਕੀ ਲੋੜ ਹੈ ਆਪਾਂ ਨੂੰ? ਕੋਈ ਗੱਲ ਨਹੀਂ ਜੀ।